ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦੇ ਭਾਗ 11 ਦਾ ਪਹਿਲਾ ਹਿੱਸਾ। ਕਿਰਨਜੀਤ ਦਾ ਕਾਲਜ ਆਉਣਾ ਅਚਾਨਕ ਬਹੁਤ ਘਟ ਗਿਆ। ਮੈਂ ਸੋਚਾਂ ਵਿੱਚ ਡੁੱਬਿਆ ਰਹਿੰਦਾ। ਬਾਬਾ ਤਾਂ ਆਖਦਾ ਸੀ ਕਿ ਉਹ ਤੇਰੇ ਪਿੱਛੇ ਪਿੱਛੇ ਆਪੇ ਆਊ, ਪਰ ਉਹ ਤਾਂ ਕਾਲਜ ਕੋਲੋਂ ਵੀ ਦੂਰ ਰਹਿਣ ਲੱਗ ਪਈ। 2 ਕੁ ਮਹੀਨੇ ਉਹਦੀ ਇਸ ਤਰ੍ਹਾਂ ਦੀ ਗੈਰ ਹਾਜ਼ਰੀ ਨੇ ਮੈਨੂੰ ਬੇਚੈਨੀ ਜਿਹੀ ਲਾ ਦਿੱਤੀ। ਮੈਂ ਕੁਲਜੀਤ ਨੂੰ ਮਨਾਇਆ ਕਿ ਉਹ ਉਹਦੀ ਕਿਸੇ ਸਹੇਲੀ ਤੋਂ ਪਤਾ ਤਾਂ ਕਰੇ ਕਿ ਉਹ ਪੜ੍ਹਨ ਵਿੱਚ ਐਨੀ ਅਵੇਸਲੀ ਕਿਉਂ ਹੁੰਦੀ ਜਾ ਰਹੀ। ਉਹ ਪਹਿਲਾਂ ਤਾਂ ਅਜਿਹੀ ਕਦੇ ਨਹੀਂ ਸੀ। ਜਦੋਂ ਕਿਰਨਜੀਤ ਪੂਰਾ ਇੱਕ ਹਫ਼ਤਾ ਕਾਲਜ ਵਿੱਚ ਨਜ਼ਰ ਨਾ ਆਈ ਤਾਂ ਮੈਂ ਹਿੰਮਤ ਜਿਹੀ ਇਕੱਠੀ ਕਰਕੇ ਉਹਦੀ ਇੱਕ ਸਹੇਲੀ ਨੂੰ ਉਹਦੇ ਕਾਲਜ ਨਾ ਆਉਣ ਦਾ ਕਾਰਨ ਪੁੱਛ ਹੀ ਬੈਠਿਆ। ਉਹਦੀ ਸਹੇਲੀ ਮੂਹਰਿਓਂ ਹੱਸ ਕੇ, ਲੈ ਤੈਨੂੰ ਨਹੀਂ ਪਤਾ, ਉਹਦਾ ਤਾਂ ਵਿਆਹ ਹੋ ਗਿਆ, ਉਹ ਤਾਂ ਬਾਹਰ ਜਾਣ ਦੀਆਂ ਤਿਆਰੀਆਂ 'ਚ ਆ। ਉਹਦੀਆਂ ਗੱਲਾਂ ਸੁਣ ਮੈਂ ਤਾਂ ਸੁੰਨ ਜਿਹਾ ਹੋ ਗਿਆ। ਮੈਨੂੰ ਇੰਜ ਲੱਗਿਆ ਜਿਵੇਂ ਮੇਰੇ ਅੰਦਰੋਂ ਕੁਝ ਭੁਰ ਰਿਹਾ ਹੋਵੇ। ਕੁਲਜੀਤ ਮੇਰੇ ਮਨ ਦੀ ਸਥਿਤੀ ਸਮਝਦਾ ਹੋਇਆ ਮੈਨੂੰ ਆਪਣੇ ਨਾਲ ਲੈ ਬਾਹਰ ਆ ਬੈਠਿਆ। ਮੈਂ ਚਾਹੁੰਦਾ ਸੀ ਕਿ ਮੈਂ ਇਕੱਲਾ ਹੀ ਚੁੱਪਚਾਪ ਕਿਤੇ ਇਕਾਂਤ ਵਿੱਚ ਬੈਠਾਂ ਤੇ ਮੈਨੂੰ ਕੋਈ ਨਾ ਬੁਲਾਵੇ। ਛੁੱਟੀ ਤੋਂ ਬਾਅਦ ਕੁਲਜੀਤ ਮੈਨੂੰ ਆਪਣੇ ਘਰ ਲੈ ਗਿਆ। ਉਹਨੇ ਮੇਰੇ ਘਰ ਸੁਨੇਹਾ ਘੱਲ ਦਿੱਤਾ ਕਿ ਪੇਪਰਾਂ ਦੀ ਤਿਆਰੀ ਲਈ ਜਗਜੀਤ ਮੇਰੇ ਘਰ ਜਾ ਰਿਹਾ, ਰਾਤ ਉੱਥੇ ਹੀ ਰਹੇਗਾ। ਮੈਂ ਸਾਰੀ ਰਾਤ ਆਪਣੇ ਖਿਆਲਾਂ ਨਾਲ ਘੁਲਦਾ ਰਿਹਾ। ਕੁਲਜੀਤ ਮੈਨੂੰ ਸਮਝਾਉਂਦਾ ਰਿਹਾ, ਪਰ ਮੈਂ ਕੁਝ ਵੀ ਸੁਣਨਾ ਜਾਂ ਮੰਨਣਾ ਨਹੀਂ ਸੀ ਚਾਹੁੰਦਾ। ਅਗਲੇ ਦਿਨ ਸਵਖਤੇ ਹੀ ਮੈਂ ਆਪਣੇ ਘਰ ਦਾ ਰਾਹ ਫੜ ਲਿਆ। ਮੈਂ ਕਈ ਦਿਨ ਕਾਲਜ ਵੱਲ ਮੂੰਹ ਨਾ ਕੀਤਾ। ਮੈਨੂੰ ਇੰਜ ਲੱਗਣ ਲੱਗਿਆ ਕਿ ਸਾਰੇ ਜਾਣਦੇ ਹਨ ਕਿ ਮੈਂ ਕਿਰਨਜੀਤ ਨੂੰ ਬਹੁਤ ਪਿਆਰ ਕਰਦਾ ਤੇ ਉਹਨੇ ਮੈਨੂੰ ਛੱਡ ਕਿਸੇ ਹੋਰ ਦੀ ਬਾਂਹ ਫੜ ਲਈ। ਮੈਨੂੰ ਕਿਰਨਜੀਤ ਬੇਵਫਾ ਲੱਗਣ ਲੱਗੀ, ਜਦੋਂ ਕਿ ਉਹਨੇ ਤਾਂ ਕਦੇ ਮੇਰੇ ਪਿਆਰ ਲਈ ਹਾਮੀ ਤੱਕ ਨਹੀਂ ਸੀ ਭਰੀ, ਪਰ ਮੈਨੂੰ ਹਮੇਸ਼ਾ ਉਹਦੀਆਂ ਅੱਖਾਂ ਵਿੱਚ ਆਪਣੇ ਲਈ ਪਿਆਰ ਹੀ ਤੈਰਦਾ ਨਜ਼ਰ ਆਇਆ। ਮੈਂ ਕਾਲਜ ਜਾਣ ਦੇ ਨਾਂ ਤੋਂ ਵੀ ਡਰਨ ਲੱਗਿਆ। ਮੈਨੂੰ ਲੱਗਦਾ ਕਾਲਜ ਵਿੱਚ ਮੇਰੇ ਹੀ ਚਰਚੇ ਹੁੰਦੇ ਹੋਣੇ ਆ। ਫਿਰ ਮੈਂ ਸੋਚਦਾ, ਮੇਰੇ 'ਚ ਕਮੀ ਕੀ ਸੀ, ਉਹ ਮੈਨੂੰ ਕਿਉਂ ਨਕਾਰ ਗਈ? ਮੈਂ ਇੱਕ ਵਾਰ ਉਹਨੂੰ ਪੁੱਛਣਾ ਚਾਹੁੰਦਾ ਸਾਂ ਕਿ ਜਿਸ ਨੂੰ ਉਹਨੇ ਚੁਣਿਆ ਉਸ ਵਿੱਚ ਅਜਿਹੀ ਕਿਹੜੀ ਖਾਸੀਅਤ ਸੀ ਜਿਹੜੀ ਮੇਰੇ ਵਿੱਚ ਨਹੀਂ ਸੀ। ਮੈਂ ਇਸ ਹੱਦ ਤੱਕ ਕਮਲਾ ਹੋ ਗਿਆ ਸਾਂ ਕਿ ਉਹਦੇ ਸਹੁਰੇ ਘਰ ਤੱਕ ਜਾਣ ਲਈ ਬੁਣਤੀਆਂ ਬੁਣਨ ਲੱਗਿਆ। ਸ਼ੁਕਰ ਹੈ ਵਕਤ ਰਹਿੰਦਿਆਂ ਕੁਲਜੀਤ ਨੇ ਸੰਭਾਲਿਆ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ। ਕਈ ਵਾਰ ਮਨ ਵਿੱਚ ਆਉਂਦਾ ਕਿ ਉਹਨੇ ਕਿਹੜਾ ਕਦੇ ਕਿਹਾ ਏ ਕਿ ਉਹ ਵੀ ਮੈਨੂੰ ਪਿਆਰ ਕਰਦੀ, ਫਿਰ ਉਹਦਾ ਵਿਆਹ ਕਰਵਾਉਣਾ ਮੇਰੇ ਨਾਲ ਧੋਖਾ ਕਿਵੇਂ ਹੋਇਆ? ਮੈਂ ਉਹਨੂੰ ਬੇਵਫਾ ਵੀ ਕਿਉਂ ਕਹਾਂ? ਮੈਂ ਉਹਨੂੰ ਪਸੰਦ ਕਰਦਾ ਸਾਂ, ਚਾਹੁੰਦਾ ਸਾਂ, ਇਸ ਵਿੱਚ ਉਹਦਾ ਕੀ ਕਸੂਰ? ਹੌਲੀ ਹੌਲੀ ਮੈਂ ਉਹਦੀਆਂ ਯਾਦਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦਾ ਕਰਦਾ ਸੱਚਮੁੱਚ ਉਹਨੂੰ ਭੁੱਲਣ ਲੱਗਿਆ। ਪਰ ਇੱਕ ਦਿਨ ਉਹਨੂੰ ਗੁਲਾਬੀ ਸੂਟ ਵਿੱਚ ਵੇਖ ਮੇਰੇ ਕਾਲਜੇ ਚੋਂ ਚੀਸ ਜਿਹੀ ਉੱਠੀ। ਉਹ ਕਾਲਜ ਕਿਸੇ ਕੰਮ ਆਈ ਸੀ। ਉਹਦੀਆਂ ਬਾਹਾਂ ਦਾ ਸੂਹਾ ਚੂੜਾ ਤੇ ਮਹਿੰਦੀ ਰੰਗੇ ਹੱਥ ਮੈਨੂੰ ਮੇਰੀਆਂ ਰੀਝਾਂ ਦੇ ਕਾਤਲ ਜਾਪਣ ਲੱਗੇ। ਮੇਰਾ ਮਨ ਕਰੇ ਮੈਂ ਇੱਕ ਵਾਰ ਪੁੱਛਾਂ ਤਾਂ ਸਹੀ ਕਿ ਐਨੀ ਵੀ ਕੀ ਕਾਹਲੀ ਸੀ ਵਿਆਹ ਕਰਾਉਣ ਦੀ।
ਹੁਣ ਸੋਚਦਾ ਮੈਂ ਤਾਂ ਉਂਝ ਹੀ ਪਿਆਰ ਦੇ ਭੁਲੇਖੇ ਸਿਰਜ ਬੈਠਿਆ ਸਾਂ। ਇਹ ਪਿਆਰ ਨਹੀਂ, ਇਸ ਉਮਰ ਦੀ ਖਿੱਚ ਸੀ ਜਿਹੜੀ ਅਕਸਰ ਜਵਾਨ ਮੁੰਡੇ ਕੁੜੀਆਂ ਵਿੱਚ ਹੁੰਦੀ ਹੈ ਆਪਣੇ ਖੂਬਸੂਰਤ ਹਾਣ ਨੂੰ ਵੇਖ ਕੇ। ਮੈਂ ਛੇਤੀ ਹੀ ਲਾਈਨ ਤੇ ਆ ਗਿਆ ਤੇ ਮੁੜ ਕਾਲਜ ਵੱਲ ਤੁਰ ਪਿਆ। ਇੱਕ ਦਿਨ 11 ਕੁ ਵਜੇ ਪੂਰੀ ਛੁੱਟੀ ਦਾ ਐਲਾਨ ਹੋ ਗਿਆ। ਘਰਾਂ ਨੂੰ ਪਰਤਦੇ ਵਿਦਿਆਰਥੀ ਛੁੱਟੀ ਦੇ ਅਚਾਨਕ ਹੋਏ ਐਲਾਨ ਦੇ ਕਾਰਨ ਲੱਭ ਰਹੇ ਸਨ, ਪਰ ਪੂਰੀ ਗੱਲ ਦਾ ਹਾਲੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਗੈਲਰੀ ਵਿੱਚ ਪ੍ਰੋਫੈਸਰ ਬਸ਼ੀਰ ਮਿਲ ਗਏ ਤੇ ਅਸੀਂ ਸਹਿ ਸੁਭਾਅ ਹੀ ਅਚਾਨਕ ਹੋਈ ਛੁੱਟੀ ਬਾਰੇ ਜਦੋਂ ਪ੍ਰੋਫੈਸਰ ਸਾਹਿਬ ਨੂੰ ਪੁੱਛਿਆ, ਉਹ ਬਹੁਤ ਹੀ ਸੰਜੀਦਾ ਸੁਰ ਵਿੱਚ ਆਖਣ ਲੱਗੇ, ਮੌਸਮ ਖਰਾਬ ਹੈ। ਸਾਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਪ੍ਰੋਫੈਸਰ ਬਸ਼ੀਰ ਸਾਹਿਬ ਕਿਹੜੇ ਮੌਸਮ ਦੀ ਗੱਲ ਕਰ ਰਹੇ, ਕਿਉਂਕਿ ਬਾਹਰ ਤਾਂ ਸੋਹਣੀ ਧੁੱਪ ਖਿੜੀ ਹੋਈ ਸੀ ਤੇ ਸਰਦੀਆਂ ਦੇ ਫੁੱਲ ਗੁਲਦੌਂਦੀ ਤੇ ਗੇਂਦਾ ਬਾਹਰ ਲਾਨ ਵਿੱਚ ਖੂਬ ਰੰਗ ਬਿਖੇਰ ਰਹੇ ਸਨ। ਕੁਲਜੀਤ ਨੇ ਆਪਣੀ ਹੈਰਾਨੀ ਨੂੰ ਸ਼ਾਂਤ ਕਰਨ ਲਈ ਪੁੱਛਿਆ, ਸਰ, ਅਸੀਂ ਕੁਝ ਸਮਝੇ ਨਹੀਂ, ਤੁਸੀਂ ਕਿਹੜੇ ਮੌਸਮ ਦੀ ਗੱਲ ਕਰਦੇ? ਫਿਲਹਾਲ ਤੁਸੀਂ ਆਪਣੇ ਆਪਣੇ ਆਲ੍ਹਣਿਆਂ 'ਚ ਪਰਤੋ, ਤੁਸੀਂ ਵੀ ਛੇਤੀ ਹੀ ਸਮਝ ਜਾਓਗੇ ਮੈਂ ਕਿਹੜੇ ਮੌਸਮ ਦੀ ਗੱਲ ਕਰਦਾ। ਦੂਜੀ ਗੱਲ, ਤੁਸੀਂ ਸਾਰੇ ਵੀ ਬਚ ਕੇ ਰਹੋ ਇਸ ਜ਼ਾਲਮ ਮੌਸਮ ਦੇ ਪੰਜਿਆਂ ਕੋਲੋਂ। ਇਹ ਬਹੁਤ ਤੇਜ਼ੀ ਨਾਲ ਬਹੁਤ ਭਿਆਨਕ ਰੂਪ ਧਾਰਦਾ ਅੱਗੇ ਵਧ ਰਿਹਾ ਹੈ। ਦੇਖਿਓ ਤੁਸੀਂ ਵੀ ਇਸ ਦੀ ਲਪੇਟ ਵਿੱਚ ਨਾ ਆ ਜਾਇਓ। ਪ੍ਰੋਫੈਸਰ ਬਸ਼ੀਰ ਹੌਲੀ ਹੌਲੀ ਕਦਮ ਪੁੱਟਦੇ ਉੱਥੋਂ ਚਲੇ ਗਏ। ਐਨੇ ਨੂੰ ਅਨੀਤਾ ਮੈਮ ਸਾਨੂੰ ਉੱਥੇ ਖੜ੍ਹਿਆਂ ਨੂੰ ਵੇਖ ਸਾਡੇ ਕੋਲ ਆ ਕੇ ਰੁਕ ਗਏ ਤੇ ਆਖਣ ਲੱਗੇ, ਬੇਟਾ, ਆਪਣੇ ਆਪਣੇ ਘਰ ਜਾਓ, ਅੱਜ ਮਾਹੌਲ ਕੋਈ ਠੀਕ ਨਹੀਂ। ਪੰਜਾਬ ਸਰਕਾਰ ਨੇ ਹਫ਼ਤੇ ਲਈ ਸਕੂਲ ਕਾਲਜ ਬੰਦ ਰੱਖਣ ਦੇ ਨਿਰਦੇਸ਼ ਜਾਰੀ ਕੀਤੇ ਨੇ। ਮੈਡਮ ਜੀ ਦੀ ਗੱਲ ਸੁਣ ਕੇ ਸਾਰੇ ਆਪੋ ਆਪਣੇ ਰਾਹ ਤੇ ਤੁਰ ਪਏ। ਉਸੇ ਦਿਨ ਕੁਝ ਅਣਪਛਾਤੇ ਨੌਜਵਾਨ ਸਾਡੇ ਪਿੰਡ ਦਾਖਲ ਹੋਏ। ਸਿਆਲ ਦੇ ਦਿਨ ਹੋਣ ਕਾਰਨ 7 ਕੁ ਵਜੇ ਹੀ ਸੰਘਣਾ ਹਨੇਰਾ ਛਾਇਆ ਹੋਇਆ ਸੀ। ਉਦੋਂ ਪਿੰਡਾਂ ਦੇ ਗਿਣਵੇਂ ਚੁਣਵੇਂ ਘਰਾਂ ਵਿੱਚ ਹੀ ਟੈਲੀਫੋਨ ਹੁੰਦੇ ਸਨ। ਸਾਡੇ ਪਿੰਡ ਵਿੱਚ ਵੀ ਇੱਕ ਫੋਨ ਸਰਪੰਚ ਦੇ ਘਰ ਤੇ ਦੋ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਸਨ। ਪਿੰਡ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਉਹਨਾਂ ਨੇ ਟੈਲੀਫੋਨਾਂ ਦੀਆਂ ਤਾਰਾਂ ਵੱਢ ਦਿੱਤੀਆਂ। ਕਿਸੇ ਪਾਸਿਓਂ ਵੀ ਤਾਲਮੇਲ ਦੀ ਸੰਭਾਵਨਾ ਨੂੰ ਖਤਮ ਕਰਨ ਵਿੱਚ ਉਹ ਕਾਮਯਾਬ ਹੋ ਗਏ। ਉਹਨਾਂ ਦੇ ਕੁਝ ਸਾਥੀਆਂ ਨੇ ਪਿੰਡ ਦੀ ਘੇਰਾਬੰਦੀ ਵੀ ਕੀਤੀ ਹੋਈ ਸੀ। ਇਸ ਦਾ ਅੰਦਾਜ਼ਾ ਉਹਨਾਂ ਦੀਆਂ ਗੱਲਾਂ ਤੋਂ ਸਹਿਜੇ ਹੀ ਲਗਾਇਆ ਜਾ ਸਕਦਾ ਸੀ। ਉਹਨਾਂ ਦੀਆਂ ਕੰਬਲੀਆਂ ਚੋਂ ਝਾਕਦੀਆਂ ਸਟੇਨ ਗੰਨਾਂ ਨੂੰ ਵੇਖ ਕੇ ਸਭ ਨੂੰ ਸਾਹ ਔਖੇ ਆ ਰਹੇ ਸਨ। ਉਹਨਾਂ ਚੋਂ 5-6 ਮੁੱਛ ਫੁੱਟ ਗੱਭਰੂਆਂ ਨੇ ਕੁਝ ਕੁ ਮਿੰਟਾਂ ਵਿੱਚ ਹੀ ਪਿੰਡ ਦੇ ਵਿਚਕਾਰ ਬਰੋਟੇ ਥੱਲੇ ਬਣੀ ਸਮਾਧ ਕੋਲ ਕੱਲੇ-ਕੱਲੇ ਘਰ ਦੇ ਬੂਹੇ ਖੁਲ੍ਹਵਾ ਬਜ਼ੁਰਗ ਨੌਜਵਾਨ ਸਾਰੇ ਮਰਦਾਂ ਨੂੰ ਇਕੱਠੇ ਕਰ ਲਿਆ। ਸਾਰੇ ਪਿੰਡ ਵਿੱਚ ਤਰਾਹ ਤਰਾਹ ਹੋਈ ਪਈ ਸੀ। ਸਭ ਦੀ ਜਾਨ ਮੁੱਠੀ ਵਿੱਚ ਆਈ ਪਈ ਸੀ। ਜ਼ਨਾਨੀਆਂ ਘਰਾਂ ਦੀਆਂ ਕੰਧਾਂ ਨਾਲ ਬੈਠੀਆਂ ਘਰਾਂ ਦੇ ਮਰਦਾਂ ਨੂੰ ਉਡੀਕਣ ਲੱਗੀਆਂ। ਸਭ ਦੇ ਚਿਹਰੇ ਭੈ ਨਾਲ ਪਲੱਤਣ ਮਾਰ ਰਹੇ ਸਨ। ਉਹਨਾਂ ਨੌਜਵਾਨਾਂ ਚੋਂ ਇੱਕ ਨੌਜਵਾਨ ਬੜੇ ਠਰਮੇ ਨਾਲ ਬੋਲਿਆ, ਡਰੋ ਨਾ, ਅਸੀਂ ਕਿਹੜਾ ਤੁਹਾਡੇ ਦੁਸ਼ਮਣ ਆ, ਅਸੀਂ ਤਾਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ। ਤੁਸੀਂ ਹੋਰ ਬਾਬਿਆਂ ਦੇ ਆਖੇ ਲੱਗ ਕੇ ਆਪਣੇ ਗੁਰੂ ਨੂੰ ਭੁੱਲ ਬੈਠੇ।
ਅਸੀਂ ਤਾਂ ਤੁਹਾਡੀਆਂ ਭੁੱਲਾਂ ਬਖਸ਼ਾਉਣ ਆਏ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਬਾਣੀ ਦੇ ਲੜ ਲੱਗ ਜਾਓ, ਚੰਗੇ ਰਹੋਗੇ। ਪਿੰਡ ਦੇ ਇਕੱਠੇ ਹੋਏ ਸਾਰੇ ਮਰਦ ਇੱਕ ਦੂਜੇ ਦਾ ਮੂੰਹ ਵੇਖ ਰਹੇ ਸਨ। ਉਹਨਾਂ 'ਚ ਕਿਸੇ ਵੀ ਗੱਲ ਦਾ ਜਵਾਬ ਦੇਣ ਦੀ ਭੋਰਾ ਹਿੰਮਤ ਨਹੀਂ ਸੀ, ਜਿਵੇਂ ਸਭ ਦੇ ਮੂੰਹ ਸੀਤੇ ਗਏ ਹੋਣ। ਐਨੇ ਨੂੰ ਇੱਕ ਹੋਰ ਨੌਜਵਾਨ, "ਚਲੋ ਤੁਰੋ ਸਾਡੇ ਨਾਲ," ਆਖਦਾ ਹੋਇਆ ਪਿੰਡ ਦੇ ਮਰਦਾਂ ਚੋਂ ਚੁਣ ਚੁਣ ਕੇ ਨੌਜਵਾਨ ਕੱਢਣ ਲੱਗਿਆ। ਸਭ ਦੇ ਸਾਹ ਥੱਲੇ ਦੇ ਥੱਲੇ ਤੇ ਉੱਪਰ ਦੇ ਉੱਪਰ ਰਹਿ ਗਏ। ਸਭ ਤੋਂ ਪਹਿਲਾਂ ਬਰੋਟੇ ਵਾਲੀ ਸਮਾਧ ਦੀ ਵਾਰੀ ਆਈ, ਜਿੱਥੇ ਸਾਰੇ ਬੈਠੇ ਸਨ। ਸੱਬਲ ਦੇ ਕੁਝ ਕੁ ਵਾਰਾਂ ਨੇ ਉਹਦੀ ਇੱਟ ਇੱਟ ਖਿਲਾਰ ਕੇ ਰੱਖ ਦਿੱਤੀ। ਉਸ ਤੋਂ ਬਾਅਦ ਅਗਲੀ ਗਲੀ ਵਿੱਚ ਬੇਰੀ ਵਾਲੀ ਸਮਾਧ ਦੀ ਵਾਰੀ ਆਈ। ਉਹਦਾ ਵੀ ਨਾਮੋ ਨਿਸ਼ਾਨ ਮਿਟਾਉਣ ਵਿੱਚ ਬਹੁਤੀ ਦੇਰ ਨਾ ਲੱਗੀ। ਇਸੇ ਤਰ੍ਹਾਂ ਰਾਤੋਂ ਰਾਤ ਪਿੰਡ ਵਿੱਚ ਮੌਜੂਦਾ ਸਮਾਧਾਂ ਦਾ ਭੋਗ ਪੈ ਗਿਆ। ਸਮਾਧਾਂ ਦੀ ਭੰਨ ਤੋੜ ਕਰਦਿਆਂ ਨਾਲੋਂ ਨਾਲ ਇੱਕ ਨਿਹੰਗ ਸਿੰਘ ਧਮਕੀ ਭਰੇ ਸੁਰ ਵਿੱਚ ਚੇਤਾਵਨੀ ਦਿੰਦਾ ਹੋਇਆ ਆਖ ਰਿਹਾ ਸੀ, "ਅੱਜ ਤੋਂ ਬਾਅਦ ਇਸ ਪਿੰਡ ਵਿੱਚ ਜੇ ਕੋਈ ਸਮਾਧ ਨਜ਼ਰ ਆਈ ਤਾਂ ਤੁਹਾਨੂੰ ਵੀ ਉਸੇ ਸਮਾਧ ਵਿੱਚ ਗੱਡ ਦੇਣਾ। ਜਿਹੜੀਆਂ ਸਮਾਧਾਂ ਅੱਜ ਭੰਨੀਆਂ ਨਾ, ਦੁਬਾਰਾ ਨਾ ਉਸਰ ਜਾਣ। ਸਾਰੇ ਖਿਆਲ ਰੱਖਿਓ। ਰਾਤ ਦੇ ਹਨੇਰੇ ਵਿੱਚ ਉਹ ਜਿੱਧਰੋਂ ਆਏ ਉਧਰ ਵਾਪਸ ਪਰਤ ਗਏ। ਉਸ ਦਿਨ ਤੋਂ ਬਾਅਦ ਸਾਡੇ ਪਿੰਡ ਪੁਲਿਸ ਦਾ ਆਉਣਾ ਜਾਣਾ ਨਾਨਕੇ ਘਰ ਆਉਣ ਜਾਣ ਵਾਂਗੂ ਨਿੱਤ ਦਾ ਕੰਮ ਹੋ ਗਿਆ। ਉਹਨਾਂ ਕਮਲੀ ਵਾਲੇ ਨੌਜਵਾਨਾਂ ਨੇ ਜੋ ਕਰਨਾ ਸੀ ਉਹ ਕਰ ਗਏ। ਹੁਣ ਪੁਲਿਸ ਦੀ ਵਾਰੀ ਸੀ। ਪਹਿਲਾਂ ਸਾਰੀ ਰਾਤ ਉਹਨਾਂ ਨੌਜਵਾਨਾਂ ਨੇ ਸਾਹ ਸੁਕਾਏ ਹੋਏ ਸਨ ਤੇ ਹੁਣ ਪੁਲਿਸ ਨੇ ਬਿਪਤਾ ਪਾਈ ਹੋਈ ਸੀ। ਦਿਨ ਚੜ੍ਹਦਿਆਂ ਹੀ ਪੁਲਿਸ ਦੀਆਂ ਦੋ ਗੱਡੀਆਂ ਭਰ ਕੇ ਆ ਗਈਆਂ। ਪੁਲਿਸ ਵਾਲਿਆਂ ਕਿਹੜਾ ਘੱਟ ਗੁਜ਼ਾਰਨੀ ਸੀ। ਉਹਨਾਂ ਵੀ ਉਸੇ ਬਰੋਟੇ ਥੱਲੇ ਮੁੜ ਸਾਰੇ ਬਜ਼ੁਰਗ ਤੇ ਨੌਜਵਾਨ ਮਰਦ ਇਕੱਠੇ ਕਰ ਲਏ। ਉਸ ਦਿਨ ਕੋਈ ਆਪਣੇ ਕੰਮ ਤੇ ਨਹੀਂ ਗਿਆ। ਇੱਕ ਤਾਂ ਰਾਤ ਦੇ ਡਰੇ ਪਏ ਸਨ ਸਾਰੇ, ਦੂਜਾ ਪੁਲਿਸ ਵੱਲੋਂ ਸਪੀਕਰ ਤੇ ਅਨਾਉਂਸਮੈਂਟ ਕੀਤੀ ਗਈ, ਜਿਹੜੇ ਰਾਤ ਬਰੋਟੇ ਥੱਲੇ ਹਾਜ਼ਰ ਸਨ ਉਹਨਾਂ ਚੋਂ ਕੋਈ ਵੀ ਇੱਧਰ ਉੱਧਰ ਨਾ ਹੋਇਓ, ਫੇਰ ਨਾ ਕਹਿਓ ਕਿ ਪੁਲਿਸ ਧੱਕਾ ਕਰਦੀ ਹੈ, ਸਾਰੇ ਬਰੋਟੇ ਥੱਲੇ ਇਕੱਠੇ ਹੋ ਜਾਓ। ਅਜਿਹੇ ਵਿੱਚ ਕਿਹਦੀ ਹਿੰਮਤ ਸੀ ਪੁਲਿਸ ਦੇ ਹੁਕਮਾਂ ਦੀ ਉਲੰਘਣਾ ਕਰ ਇੱਧਰ ਉੱਧਰ ਜਾਣ ਦੀ। ਕਈ ਦਿਹਾੜੀਦਾਰਾਂ ਦੇ ਪਰਿਵਾਰਾਂ ਨੂੰ ਅੱਧ ਭੁੱਖੇ ਸੌਣਾ ਪਿਆ, ਪਰ ਕਿਸੇ ਨੂੰ ਕੀ, ਉਂਝ ਵੀ ਇੱਕ ਦਿਨ ਦੀ ਭੁੱਖ ਨਾਲ ਕਿਹੜਾ ਬੰਦਾ ਮਰ ਚੱਲਿਆ। ਸਵੇਰ ਦੇ ਬਰੋਟੇ ਥੱਲੇ ਭੁੱਖਣ ਭਾਣੇ ਬੈਠਿਆਂ ਨੂੰ ਦੁਪਹਿਰ ਦੇ 12 ਵੱਜ ਗਏ। ਸਾਢੇ ਕੁ 12 ਵਜੇ ਇੱਕ ਵੱਡੇ ਪੁਲਿਸ ਅਫਸਰ ਨੇ ਆਉਂਦਿਆਂ ਹੀ ਇਨਕੁਆਇਰੀ ਦੇ ਨਾਂ ਤੇ ਸਵਾਲਾਂ ਦੀ ਬਾਛੜ ਸ਼ੁਰੂ ਕਰ ਦਿੱਤੀ, ਜਿਹੜੇ ਸਵਾਲ ਸਵੇਰ ਦੇ ਹੋਰ ਪੁਲਿਸ ਕਰਮਚਾਰੀ ਪਤਾ ਨਹੀਂ ਕਿੰਨੀ ਕੁ ਵਾਰ ਦੁਹਰਾ ਚੁੱਕੇ ਸਨ। ਉਹ ਕਿੰਨੇ ਕੁ ਜਾਣੇ ਸਨ? ਉਹਨਾਂ ਦਾ ਹੁਲੀਆ ਕਿਹੋ ਜਿਹਾ ਸੀ? ਆਪਸ ਵਿੱਚ ਗੱਲ ਕਰਦਿਆਂ ਇੱਕ ਦੂਜੇ ਦਾ ਨਾਂ ਲੈਂਦੇ ਹੋਣੇ ਆ, ਉਹਨਾਂ ਚੋਂ ਕੁਝ ਨਾਂ ਯਾਦ ਹੋਣ ਤਾਂ। ਜੇ ਕਿਸੇ ਦੀ ਕੋਈ ਖਾਸ ਪਛਾਣ ਹੋਵੇ, ਜਿਵੇਂ ਕਈਆਂ ਦਾ ਗੱਲ ਕਰਨ ਦਾ ਢੰਗ ਕੁਝ ਵੱਖਰਾ ਹੁੰਦਾ ਹੈ, ਜਿਵੇਂ ਹੱਕ ਪਾ ਕੇ ਬੋਲਣਾ, ਰੁਕ ਰੁਕ ਕੇ ਬੋਲਣਾ, ਕਈਆਂ ਦੀ ਵੱਖਰੀ ਤੋਰ ਜਾਂ ਕੁਝ ਹੋਰ ਨਿਸ਼ਾਨੀ ਧਿਆਨ 'ਚ ਹੋਵੇ। ਜੇ ਤੁਹਾਡੇ ਸਾਹਮਣੇ ਉਹਨਾਂ 'ਚੋਂ ਕੋਈ ਅਚਾਨਕ ਆ ਜਾਵੇ ਤਾਂ ਕੀ ਤੁਸੀਂ ਪਛਾਣ ਲਵੋਗੇ? ਪੁਲਿਸ ਵਾਲੇ ਹੋਰ ਪਤਾ ਨਹੀਂ ਕਿੱਦਾਂ ਦੀਆਂ ਬੁਝਾਰਤਾਂ ਪਾਈ ਜਾਣ, ਜਿਨ੍ਹਾਂ 'ਚੋਂ ਕੋਈ ਵੀ ਬੁਝਾਰਤ ਬੁੱਝਣੀ ਸਭ ਨੂੰ ਔਖੀ ਹੋਈ ਪਈ ਸੀ। ਕਈ ਜਾਣ ਬੁੱਝ ਕੇ ਬੁੱਝਣਾ ਨਹੀਂ ਸਨ ਚਾਹੁੰਦੇ, ਕਿਉਂਕਿ ਬੁਝਾਰਤ ਬੁੱਝਣ ਦੀ ਸਜ਼ਾ ਦਾ ਡਰ ਉਹਨਾਂ ਅੱਗੇ ਮੂੰਹ ਅੱਡੀ ਖੜ੍ਹਾ ਸੀ। ਸਵੇਰ ਦੇ ਭੁੱਖੇ ਭਾਣਿਆਂ ਨੂੰ ਸੂਰਜ ਡੁੱਬਣ ਤੋਂ ਬਾਅਦ ਹੀ ਘਰ ਜਾਣ ਦੀ ਛੁੱਟੀ ਸੈਂਕਸ਼ਨ ਹੋਈ। ਉਸ ਵੇਲੇ ਤਾਂ ਸਾਰਿਆਂ ਨੇ ਆਪੋ ਆਪਣੇ ਘਰ ਪੁੱਜ ਥੋੜ੍ਹਾ ਸੁੱਖ ਦਾ ਸਾਹ ਲਿਆ, ਪਰ ਉਸ ਦਿਨ ਤੋਂ ਬਾਅਦ ਪਿੰਡ ਵਾਸੀਆਂ ਦਾ ਥਾਣੇ ਤੇ ਪੁਲਿਸ ਨਾਲ ਨਿੱਤ ਦਾ ਵਾਹ ਪੈ ਗਿਆ। 23 ਕੁ ਦਿਨ ਕਿਸੇ ਨਾ ਕਿਸੇ ਪੁੱਛ ਪੜਤਾਲ ਦੇ ਨਾਂ ਤੇ ਪੁਲਿਸ ਸਾਡੇ ਪਿੰਡ ਵੜੀ ਹੁੰਦੀ। ਆਲੇ ਦੁਆਲੇ ਦੇ ਪਿੰਡਾਂ ਦੀ ਕਹਾਣੀ ਵੀ ਸਾਡੇ ਪਿੰਡ ਨਾਲੋਂ ਵੱਖਰੀ ਨਹੀਂ ਸੀ। ਉੱਥੇ ਵੀ ਤਾਂ ਸਾਡੇ ਪਿੰਡ ਵਾਲਿਆਂ ਵਰਗੇ ਹੀ ਲੋਕ ਵਸਦੇ ਸਨ, ਪਰ ਸਾਡੇ ਪਿੰਡ ਦੀ ਇੱਕ ਸਿਫਤ ਸੀ ਕਿ ਹਾਲੇ ਤੱਕ ਕਿਸੇ ਤਰ੍ਹਾਂ ਦੀ ਮਾੜੀ ਵਾਰਦਾਤ ਵਿੱਚ ਸਾਡੇ ਪਿੰਡ ਦੇ ਕਿਸੇ ਨੌਜਵਾਨ ਦਾ ਨਾਂ ਸਾਹਮਣੇ ਨਹੀਂ ਸੀ ਆਇਆ। ਉਂਝ ਵੱਖੋ ਵੱਖਰੀਆਂ ਅਖਬਾਰਾਂ ਦਿਲ ਕੰਬਾਊ ਸੁਰਖੀਆਂ ਨਾਲ ਭਰੀਆਂ ਹੁੰਦੀਆਂ। ਵੇਖ ਪੜ੍ਹ ਕੇ ਮਨ ਉਦਾਸੀ ਤੇ ਡਰ ਨਾਲ ਭਰ ਜਾਂਦਾ। ਕਈ ਵਾਰ ਚੰਗੇ ਭਲੇ ਮੁੰਡੇ ਸਵੇਰੇ ਘਰੋਂ ਨਿਕਲਦੇ ਤੇ ਤਿਰਕਾਲਾਂ ਤੱਕ ਜਾਂ ਤਾਂ ਲਾਪਤਾ ਹੋਏ ਹੁੰਦੇ ਜਾਂ ਕਿਸੇ ਹਾਦਸੇ ਦੀ ਭੇਟ ਚੜ੍ਹੇ ਹੁੰਦੇ। ਅਖਬਾਰਾਂ ਦੇ ਪੰਨਿਆਂ ਦੀ ਸਿਆਹੀ ਪੁਲਿਸ ਦੀ ਖਾੜਕੂਆਂ ਨਾਲ ਹੋਈ ਮੁੱਠਭੇੜ ਦੀ ਦੁਹਾਈ ਦਿੰਦੀ, ਪਰ ਮਾਪਿਆਂ ਦੀਆਂ ਅੱਖਾਂ ਉਹਨਾਂ ਦੀ ਉਡੀਕ ਲਈ ਖਾੜਕੂ ਸ਼ਬਦ ਦੇ ਅਰਥ ਲੱਭਦੀਆਂ ਬੂਹਿਆਂ ਤੇ ਟੰਗੀਆਂ ਹੁੰਦੀਆਂ। ਕਿਤੇ ਰਾਹ 'ਚ ਧੱਕੇ ਨਾਲ ਰੋਕੀਆਂ ਬੱਸਾਂ 'ਚ ਧੂਹ ਧੂਹ ਕੇ ਨੌਜਵਾਨਾਂ ਨੂੰ ਉਤਾਰਿਆ ਜਾਂਦਾ ਤੇ ਮੁੜ ਉਹ ਕਿਧਰੇ ਨਾ ਲੱਭਦੇ। ਕੌਣ ਕਿਸ ਨੂੰ ਦੋਸ਼ ਦਿੰਦਾ? ਕਦੇ ਸਧਾਰਨ ਕੱਪੜਿਆਂ ਵਿੱਚ ਹਥਿਆਰਾਂ ਨੂੰ ਬੁੱਕਲਾਂ 'ਚ ਲਈ ਨੌਜਵਾਨ ਹੁੰਦੇ ਤੇ ਕਦੇ ਪੁਲਿਸ ਉਹਨਾਂ ਨੂੰ ਭਾਲ ਰਹੀ ਹੁੰਦੀ। ਅਜਿਹੇ ਵਿੱਚ ਲੋਕ ਦੋਹਰੇ ਖੌਫ ਵਿੱਚ ਜਿਉਣ ਲਈ ਮਜਬੂਰ ਸਨ। ਇੱਕ ਪਾਸੇ ਖਾੜਕੂਵਾਦ ਦੇ ਨਾਂ ਤੇ ਗੁੰਮਰਾਹ ਹੋਏ ਨੌਜਵਾਨ ਤੇ ਦੂਜੇ ਪਾਸੇ ਪੁਲਿਸ ਦੇ ਤਸ਼ੱਦਦ ਨਾਲ ਬਰਬਾਦ ਹੋਏ ਚੰਗੇ ਭਲੇ ਘਰ। ਆਮ ਜਨਤਾ ਦੀ ਸੁਣਨ ਵਾਲਾ ਕੋਈ ਨਹੀਂ। ਸ਼ਾਮ ਨੂੰ ਹਨੇਰਾ ਪਸਰਦਿਆਂ ਹੀ ਘਰਾਂ ਦੇ ਦਿਲਾਂ ਦੀਆਂ ਧੜਕਣਾਂ ਦੀ ਰਫ਼ਤਾਰ ਵੱਧ ਜਾਂਦੀ। ਬਾਕੀ ਭਾਗ 11 ਦੇ ਦੂਜੇ ਹਿੱਸੇ ਵਿੱਚ। ਧੰਨਵਾਦ।